ਹਿੰਦੂਆਂ ਨਾਲ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੇਖੋ ਜੀ, ਜਿਹੜੀ BRS ਨਗਰ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ, ਜਿਹੜਾ ਪੁਰਾਣਾ 500 ਸਾਲ ਤੋਂ ਮੰਦਿਰ ਚੱਲਦਾ ਆ ਰਿਹਾ, ਦੇਵੀ ਦੇਵਤਾ ਵਿਰਾਜਮਾਨ ਨੇ, ਸਾਡੇ ਭਗਵਾਨ ਭੋਲੇਨਾਥ, ਮਾਂ ਸ਼ੀਤਲਾ ਉੱਥੇ ਵਿਰਾਜਮਾਨ ਹੈ। ਬੜੀ ਦੇਰ ਤੋਂ ਮੰਦਿਰ ਦੇ ਪੁਜਾਰੀ, ਮੰਦਿਰ ਦੇ ਪੰਡਤ, ਮੰਦਿਰ ਦੇ ਸੇਵਾਦਾਰ ਮੰਦਿਰ ਸਾਂਭਦੇ ਆ ਰਹੇ ਨੇ, ਪਰ ਪਿਛਲੇ ਕੁਝ ਲੰਬੇ ਸਮੇਂ ਤੋਂ ਪੰਜਾਬ ਦੇ ਹਾਲਾਤ ਹੀ ਐਸੇ ਹੋ ਚੁੱਕੇ ਨੇ। 2.5 ਸਾਲ ਤੋਂ ਜੋ ਸਰਕਾਰ ਆਈ ਹੈ ਨਾ, ਲਗਾਤਾਰ ਸਾਡੇ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਹਿੰਦੂ ਮੰਦਿਰ ਟਾਰਗੇਟ ਹੁੰਦੇ ਆ ਰਹੇ ਨੇ। ਸਾਡੇ ਦੇਵੀ ਦੇਵਤਾ ਜਿੱਥੇ ਘਰ 'ਚ ਵਿਰਾਜਮਾਨ ਹੋਣ, ਮੰਦਬੁੱਧੀ ਮੰਦਬੁੱਧੀ ਕਹਿ ਕੇ ਪ੍ਰਸ਼ਾਸਨ ਬੜੀ ਆਰਾਮ ਨਾਲ ਧਕੇਲਣ ਨੂੰ ਫਿਰਦਾ ਆ। ਪਰ ਗੱਲ ਤਾਂ ਇਹ ਹੈ ਨਾ ਕਿ ਮੰਦਬੁੱਧੀ ਨੂੰ ਆਪਣਾ ਮਾਂ ਪਿਓ ਨਜ਼ਰ ਨਹੀਂ ਆਉਂਦਾ, ਮੰਦਬੁੱਧੀ ਨੂੰ ਦੇਵੀ ਦੇਵਤਾ ਨਜ਼ਰ ਆ ਜਾਂਦੇ ਨੇ। ਮੰਦਬੁੱਧੀ ਨੂੰ ਇਹ ਪਤਾ ਹੁੰਦਾ ਕਿ ਇਧਰੋਂ ਮੈਂ ਸੋਨਾ ਲਾਹਣਾ, ਇਧਰੋਂ ਮੈਂ ਪਿੱਤਲ ਨਹੀਂ ਲਾਹਣਾ। ਮੰਦਬੁੱਧੀ ਨੂੰ ਸਾਰਾ ਕੁਝ ਪਤਾ। ਲੁਧਿਆਣੇ ਦੇ ਵਿੱਚ ਨਾ 2011 ਦੇ ਸੈਂਸਸ ਤੋਂ ਬਾਅਦ ਹਿੰਦੂ ਸਮਾਜ 60 ਤੋਂ 65% ਬੈਠਾ ਆ, ਪਰ ਸਾਡੀ ਸੁਣਵਾਈ ਜਿਵੇਂ ਮ੍ਰਿਤ ਸ਼ੈਲੀ 'ਚ ਹਿੰਦੂ ਨਹੀਂ ਬੈਠਾ ਉੱਦਾਂ ਹੁੰਦੀ ਹੈ। ਕਿਆ ਕੋਈ ਦੱਸੋ ਨਾ, ਲੁਧਿਆਣੇ ਵੈਸਟ ਦਾ MLA ਹਾਲ ਸੰਗਿਆਨ ਲੈਣ ਆਇਆ? ਲੁਧਿਆਣੇ ਦੇ ਵਿੱਚ 4 ਤੋਂ 5 MLA Hindu ਨੇ, ਹਿੰਦੂ ਵੋਟਾਂ ਨਾਲ ਬੈਠੇ ਨੇ, ਹਿੰਦੂ ਵੋਟਾਂ ਨਾਲ ਬੈਠੇ ਨੇ। 65% ਤੁਹਾਨੂੰ ਵੋਟਾਂ ਪਈਆਂ ਲੁਧਿਆਣੇ ਸ਼ਹਿਰ 'ਚ ਹਿੰਦੂਆਂ ਦੀਆਂ। ਹਿੰਦੂ ਸਮਾਜ ਚਾਵੇ ਤੁਹਾਡੀ ਸਰਕਾਰ ਗਿਰਾ ਵੀ ਸਕਦਾ, ਹਿੰਦੂ ਸਮਾਜ ਚਾਵੇ ਤੁਹਾਡੀ ਸਰਕਾਰ ਬਣਾ ਵੀ ਸਕਦਾ। ਦੱਸੋ ਨਾ, ਇੰਨੇ ਮ੍ਰਿਤ ਸ਼ੈਲੀ 'ਚ ਪਏ ਆ, ਕਿਸੇ ਮੰਤਰੀ ਦਾ, ਕਿਸੇ ਸੰਤਰੀ ਦਾ ਬਿਆਨ ਤੱਕ ਨਹੀਂ ਆਇਆ। ਇਹੀ ਫਿਰ ਕਹਿੰਦੇ ਆ, ਕਿਸੇ ਹੋਰ ਸਮਾਜ 'ਚ ਹੋਇਆ ਹੁੰਦਾ ਨਾ, ਵੱਡੇ ਤੋਂ ਵੱਡਾ ਮੁੱਖ ਮੰਤਰੀ ਉੱਥੇ ਪਹੁੰਚ ਕੇ ਸੰਗਿਆਨ ਲੈਂਦਾ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾਊ?
ਬਿਲਕੁਲ ਮੰਗ ਹੈ, DCP ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਕਿਹਾ 24 ਘੰਟੇ ਦਾ ਸਮਾਂ ਦਿੱਤਾ ਜਾਵੇ। ਅਸੀਂ ਬਹੁਤ ਕਲੋਜ਼ ਆ ਪੁਲਿਸ ਪ੍ਰਸ਼ਾਸਨ ਦੇ, ਅਸੀਂ ਅੱਗੇ ਵੀ ਉਮੀਦ ਕਰਦੇ ਆਏ ਆ। ਉਹਨਾਂ ਨੇ ਕਿਹਾ 24 ਘੰਟੇ ਤੱਕ ਅਸੀਂ ਦੇਖਦੇ ਆ, ਨਹੀਂ ਤਾਂ ਫਿਰ ਸਾਡੇ ਕੋਲ ਦਰੀਆਂ ਬੈਠੀਆਂ ਹੀ ਨੇ ਨਾ। ਫਿਰ ਵਿਰੋਧ ਨੂੰ, ਪ੍ਰਦਰਸ਼ਨ ਨੂੰ ਤਾਂ ਹਿੰਦੂ ਹਮੇਸ਼ਾ ਤਿਆਰ ਹੀ ਬੈਠਾ ਹੈ।
ਹਾਂਜੀ ਭੱਟ ਭਾਈ, ਕੀ ਕਹੋਗੇ ਜਿਹੜਾ ਅੱਜ ਪਹੁੰਚੇ ਹੋ?
ਅੱਜ ਤਮਾਮ ਹਿੰਦੂ ਸੰਗਠਨ ਲੁਧਿਆਣੇ ਸ਼ਹਿਰ ਦੇ ਲੁਧਿਆਣਾ CP ਸਾਹਿਬ, ਜੁਆਇੰਟ CP ਸਾਹਿਬ ਸ਼ੁਭਮ ਅਗਰਵਾਲ ਜੀ ਨੂੰ ਮਿਲੇ ਆ ਤੇ ਕੁਝ ਗੱਲਾਂ ਬੜੀਆਂ ਪ੍ਰਸ਼ਾਸਨ ਨੂੰ ਵੀ ਅਸੀਂ ਸੰਗਠਨਾਂ ਨੇ, ਹਿੰਦੂ ਸੰਸਥਾਵਾਂ ਨੇ ਕਲੀਅਰ ਕਰਤੀਆਂ। ਜੇ ਬੰਦੇ ਨਹੀਂ ਫੜੇ ਜਾਂਦੇ ਤੇ ਪੰਜਾਬ ਦਾ ਜਿਹੜਾ ਮਾਹੌਲ ਹੈ, ਲੁਧਿਆਣਾ ਜਿਹੜਾ ਮਾਹੌਲ ਹੈ, ਉਹ ਇਹੋ ਜਿਹੇ ਤਣਾਅਪੂਰਨ ਸਥਿਤੀ ਵਿੱਚ ਜਾ ਸਕਦਾ ਵਾ, ਕਿਉਂਕਿ ਸਾਡੇ ਆਰਾਧਿਆ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਉੱਤੇ ਸੱਬਲ ਮਾਰੇ ਗਏ, ਸਾਡੀ ਮਾਤਾ ਸੀਤਲਾ ਦੀ ਪਿੰਡੀ ਖਰੋਚ ਕੇ ਉਤਾਰੀ ਗਈ। ਮਤਲਬ ਤੁਸੀਂ ਇਹ ਦੇਖੋ, ਤੁਹਾਡੀ ਚਮੜੀ ਕੋ ਖਰੋਚ ਕੇ ਉਤਾਰੇ ਤੇ ਕਿੰਨਾ ਦਰਦ ਹੋਊਗਾ, ਤਾਂ ਸੋਚੋ ਸਾਡੇ ਦੇਵਤਿਆਂ ਦੇ ਸਰੀਰ ਦੇ ਉੱਤੇ ਕਿੰਨਾ ਕਸ਼ਟ ਇਹਨਾਂ ਲੋਕਾਂ ਨੇ ਦਿੱਤਾ ਵਾ ਵੀ ਸਾਡਾ ਦਿਲ ਅੰਦਰੋਂ ਛਾਨੀ ਛਾਨੀ ਹੋ ਚੁੱਕਾ ਵਾ। ਅਸੀਂ ਪ੍ਰਸ਼ਾਸਨ ਨੂੰ, ਸਾਡੇ ਸਾਰੇ ਅਧਿਕਾਰੀ, ਹਿੰਦੂ ਸੰਸਥਾਵਾਂ, ਮੰਦਿਰ ਕਮੇਟੀ ਕਲੀਅਰ ਦੋ ਵਰਡ ਦੇ ਵਿੱਚ ਕਰਕੇ ਕਲੀਅਰ ਕਰਕੇ ਆ ਗਏ ਆ ਵੀ ਸਾਨੂੰ ਰਿਜ਼ਲਟ ਚਾਹੀਦਾ ਵਾ। ਇਹ ਨਹੀਂ ਵੀ ਤੁਸੀਂ FIR ਦੇ ਕੇ ਜੇਲ੍ਹ ਤੋਰ ਦੋ, ਉਹ ਮੁੜ ਕੇ ਮਹੀਨੇ ਡੇਢ ਮਹੀਨੇ ਬਾਅਦ ਜ਼ਮਾਨਤ ਤੇ ਆ ਜਾਵੇ, ਫਿਰ ਸਾਨੂੰ ਕੋਈ ਕੜਾ ਰੁੱਖ ਅਪਣਾਉਣਾ ਪਵੇ। ਉਹ ਕਹਿੰਦੇ ਨਹੀਂ, ਅਸੀਂ ਕੋਈ ਵਧੀਆ ਸਟੈਪ ਲਵਾਂਗੇ ਵੀ ਪੰਜਾਬ ਜਿਹੜੀ ਬੇਅਦਬੀਆਂ ਉਹ ਜਿਹੜੀ ਹੋ ਰਹੀਆਂ ਉਹ ਬੰਦ ਹੋ ਜਾਵੇ। ਮੈਂ ਫਿਰ ਕਹਿੰਦਾ ਵਾਂ ਵੀ ਇਹੋ ਜਿਹੀਆਂ ਚੋਰੀਆਂ ਚਕਾਰੀਆਂ ਪੰਜਾਬ ਤੋਂ ਬਾਹਰ ਕਿਉਂ ਨਹੀਂ ਹੁੰਦੀਆਂ? ਇਹੋ ਜਿਹੀਆਂ ਚੋਰੀਆਂ ਚਕਾਰੀਆਂ, ਬੇਅਦਬੀਆਂ ਕਹਿ ਦਈਏ ਆਪਾਂ, ਉਹ ਯੂਪੀ ਬਿਹਾਰ 'ਚ ਕਿਉਂ ਨਹੀਂ ਹੁੰਦੀਆਂ? ਕਿਉਂ?
ਇਸ ਨੂੰ ਚੋਰੀ ਮੰਨਦੇ ਹੋ ਕਿ ਬੇਅਦਬੀ ਮੰਨਦੇ ਹੋ ਪਹਿਲਾਂ?
ਦੇਖੋ, ਇਹ ਹੈ ਬੇਅਦਬੀ ਆ। ਜਿਹੜਾ ਇੱਕ ਪ੍ਰਭੂ, ਇੱਕ ਕਹਿੰਦੇ ਇੱਕ ਸਥਾਨ ਹੈ, ਦੇਵਤਿਆਂ ਦਾ ਮਾਲਕਾਂ ਦਾ ਸਥਾਨ ਹੈ, ਗੁਰੂਆਂ ਦਾ ਸਥਾਨ ਹੈ, ਉੱਥੇ ਕੋਈ ਬੰਦਾ ਜਾ ਕੇ ਕਿਸੇ ਦੇਵਤੇ ਦੇ ਮੂਰਤ ਤੇ ਸੱਬਲ ਮਾਰ ਦੇਵੇ, ਉਹ ਬੇਅਦਬੀ ਹੈ। ਠੀਕ ਹੈ, ਪ੍ਰਸ਼ਾਸਨ ਕਹਿ ਰਿਹਾ ਵੀ ਉਹਨਾਂ ਨੇ ਚੋਰੀ ਕੀਤੀ ਸਮਾਨ ਲੈ ਕੇ, ਪਰ ਸਾਡੇ ਲਈ ਤਾਂ ਇਹ ਬੇਅਦਬੀ ਹੈ ਵੀ ਸਾਡੇ ਪ੍ਰਭੂ ਤੇ ਸੱਬਲ ਮਾਰਿਆ ਉਹਨੇ ਨੇ। ਸਾਡੇ ਲਈ ਤਾਂ ਬੇਅਦਬੀ ਹੈ।
ਤੁਸੀਂ ਮੰਨਦੇ ਹੋ ਕਿ ਇਸ ਸਰਕਾਰ 'ਚ ਇਨਸਾਨ ਤਾਂ ਇਨਸਾਨ, ਭਗਵਾਨ ਵੀ ਸੁਰੱਖਿਅਤ ਨਹੀਂ ਹੈ?
ਮੈਂ ਕਹਿ ਰਿਹਾ ਜੀ, ਬਿਲਕੁਲ ਹੈ। ਸਰਕਾਰ ਦੇ ਹਾਲਾਤ ਦੇਖ ਕੇ ਦੇਖੋ, ਚੋਰੀ ਕ੍ਰਾਈਮ ਕਿੰਨਾ ਵੱਧ ਗਿਆ ਵੀ ਲੋਕ ਰੱਬ ਨੂੰ ਨਹੀਂ ਬਖਸ਼ ਰਹੇ। ਬੜੀ ਮਾੜੀ ਗੱਲ ਹੈ ਔਰ ਅਸੀਂ ਕਲੀਅਰ ਸ਼ਬਦਾਂ 'ਚ ਗੱਲ ਕਹਿ ਚੁੱਕੇ ਹਾਂ, ਤੁਹਾਡੇ ਰਾਹੀਂ ਵੀ ਕਹਿ ਰਹੇ ਹਾਂ ਵੀ ਜੇ ਬੰਦੇ ਨਾ ਫੜੇ ਗਏ, ਉਹਨਾਂ ਤੇ ਸਖਤ ਕਾਰਵਾਈ, ਉਹਨਾਂ ਦੇ ਪੈਰਾਂ ਦੇ ਪਲਸਤਰ ਨਹੀਂ ਪਏ, ਤਾਂ ਫਿਰ ਪੰਜਾਬ ਬੰਦ, ਲੁਧਿਆਣਾ ਬੰਦ ਦੀ ਤੱਕ ਅਸੀਂ ਕਾਰਵਾਈ ਉਤਰਾਂਗੇ।
ਕਿੰਨੇ ਦਿਨਾਂ ਤੱਕ ਦਾ ਜਿਹੜਾ ਸਮਾਂ ਦਿੱਤਾ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਵੀ ਅਸੀਂ ਬਹੁਤ ਕਲੋਜ਼ ਹੈਗੇ ਆ, ਹੋ ਸਕਦਾ ਤੁਹਾਨੂੰ 24 ਘੰਟੇ ਅੰਦਰ ਰਿਜ਼ਲਟ ਦੇ ਦਈਏ। ਅਸੀਂ ਵੇਟ ਕਰ ਰਹੇ ਹਾਂ ਵੀ ਪਹਿਲ ਪਹਿਲ ਮੌਕਾ ਜੀ ਜਿਸ ਕਾਨੂੰਨ 'ਚ ਦੇਖੋ, ਅਸੀਂ ਉਹ ਲੋਕ ਹਾਂ, ਅਸੀਂ ਕਾਨੂੰਨ ਵਿਵਸਥਾ ਦੀ ਪਾਲਣਾ ਕਰਨ ਵਾਲੇ ਲੋਕ ਹਾਂ, ਅਸੀਂ ਪੜ੍ਹੇ ਲਿਖੇ ਪਰਿਵਾਰ ਦੇ ਬੱਚੇ ਹਾਂ, ਪਰ ਜੇ ਰਿਜ਼ਲਟ ਨਹੀਂ ਆਂਦਾ ਫਿਰ ਅਸੀਂ ਉਹਦੀ ਉਲੰਘਣਾ ਵੀ ਕਰਾਂਗੇ।
ਤੁਸੀਂ ਦੇਖੋ ਨਾ, ਜਿਸ ਤਰ੍ਹਾਂ ਅੱਜ ਇੱਕ ਚੋਰ ਫੜਿਆ ਜਾਂਦਾ ਵਾ, ਤੁਸੀਂ ਦੇਖੋ ਪ੍ਰਸ਼ਾਸਨ ਇੱਕ ਵੀਡੀਓ ਦਿੰਦਾ, ਉਹਦੀਆਂ ਲੱਤਾਂ ਤੋੜ ਕੇ, ਉਹਦੀਆਂ ਬਾਹਾਂ ਤੋੜ ਕੇ, ਇੱਕ ਤੁਹਾਡੇ ਅੱਗੇ ਪ੍ਰੈਸ 'ਚ ਦਿਖਾਉਂਦੇ ਆ ਵੀ ਅਸੀਂ ਇਹਦੀ ਲੱਤਾਂ ਤੋੜਤੀਆਂ। ਅਗਰ ਜਿਸ ਸਮੇਂ ਪਟਿਆਲੇ ਕਾਲੀ ਮਾਤਾ ਮੰਦਿਰ 'ਚ ਮੁਜਰਿਮ ਵੱਲੋਂ ਉੱਥੇ ਬੇਅਦਬੀ ਕੀਤੀ ਗਈ ਸੀ, ਮੰਦਿਰ ਦੇ ਉੱਤੇ ਹਮਲਾ ਕੀਤਾ ਗਿਆ ਸੀ, ਅਗਰ ਪ੍ਰਸ਼ਾਸਨ ਉਸੇ ਸਮੇਂ ਉਸ ਵਿਅਕਤੀ ਦਾ ਉਹੀ ਹਾਲ ਕਰਕੇ ਮੀਡੀਆ ਦੇ ਵਿੱਚ ਦਿਖਾਉਂਦੇ ਤੇ ਅੱਜ ਕਿਸੇ ਦੀ ਹਿੰਮਤ ਨਾ ਪੈਂਦੀ ਮੰਦਰਾਂ ਦੇ ਵਿੱਚ ਆ ਕੇ ਸੱਬਲ ਮਾਰ ਕੇ ਸ਼ਿਵਲਿੰਗ ਦੀ ਬੇਅਦਬੀ ਕਰਕੇ ਕੋਈ ਚਾਂਦੀ ਚੋਰੀ ਕਰਕੇ ਲੈ ਕੇ ਜਾਂਦਾ।
ਬਾਕੀ ਇਹ
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਅਗਰ ਉਹ ਮੁਜਰਿਮ ਹੈ, ਜਿਹੜੇ ਉਹ ਮੁਜਰਿਮ ਅਗਰ ਫੜੇ ਜਾਂਦੇ ਆ, ਉਹਨਾਂ ਦਾ ਐਸਾ ਹਾਲਾਤ ਕਰਕੇ ਮੀਡੀਆ ਦੇ ਵਿੱਚ ਦਿਖਾਏ ਜਾਣ, ਪਰ ਦੁਨੀਆ ਦੇ ਸਮਾਜ ਦੇ ਵਿੱਚ ਦਿਖਾਏ ਜਾਣ ਕਿ ਅੱਗੋਂ ਤੋਂ ਕੋਈ ਵੀ ਐਸੀ ਹਰਕਤ ਕਰਨ ਵੇਲੇ 100 ਵਾਰੀ ਸੋਚੇ ਕਿ ਮੇਰੇ ਇਸ ਤੋਂ ਬਾਅਦ ਹਾਲਾਤ ਕੀ ਹੋਣੇ ਆ।
ਬਾਕੀ ਸਾਫ਼ ਕਲੀਅਰ ਆ ਪੰਜਾਬ ਦੇ ਹਿੰਦੂਆਂ ਨੂੰ ਵੀ, ਲੁਧਿਆਣੇ ਦੇ ਵਸਨੀਕ ਹਿੰਦੂਆਂ ਨੂੰ ਵੀ, ਵੀ ਸਾਰੇ ਸੰਗਠਨ ਦਿਲੋਂ ਕੰਮ ਕਰ ਰਹੇ ਨੇ, ਸਾਰੇ ਸੰਗਠਨ ਇਹਦੀ ਪ੍ਰੋਪਰ ਅਪਡੇਟ ਲੈ ਰਹੇ ਨੇ। ਸਾਡੇ ਸੂਟ ਬੂਟ ਨਾ ਦੇਖਿਓ, ਅਸੀਂ ਸ਼ਸਤਰਧਾਰੀ ਵੀ ਹੈਗੇ ਆ। ਤੇ ਸਾਡੀ ਸੁਣਵਾਈ ਨਹੀਂ ਹੋਊਗੀ, ਪਰ ਸ਼ਸਤਰਧਾਰੀ ਵੀ ਹੈਗੇ ਆ ਔਰ ਸ਼ਸਤਰ ਦੀ ਵਰਤੋਂ ਕਰਨੀ ਵੀ ਸਾਨੂੰ ਵੀ ਆਂਦੀ ਆ। ਪਰ ਪਹਿਲ ਅਸੀਂ ਪ੍ਰਸ਼ਾਸਨ ਨੂੰ ਦੇਤੀ ਆ, ਹੁਣ 24 ਘੰਟੇ ਦੇਖੋ ਪ੍ਰਸ਼ਾਸਨ ਨੇ ਕਿਹਾ ਉਹਦਾ ਕੀ ਰਿਜ਼ਲਟ ਆਂਦਾ ਵਾ, ਉਹ ਬਾਅਦ ਤੁਹਾਨੂੰ ਅਪਡੇਟ ਪ੍ਰਸ਼ਾਸਨ ਜਾ ਕੇ ਜ਼ਰੂਰ ਦਊਗਾ।
ਹਿੰਦੂ ਸਮਾਜ ਦਾ ਦੁੱਖ ਲੈ ਕੇ ਆਏ ਹਾਂ, ਭਗਵਾਨ ਭੋਲੇਨਾਥ ਦੇ ਭਗਤਾਂ ਦਾ ਦੁੱਖ ਲੈ ਕੇ ਆਏ ਹਾਂ, ਮਾਂ ਦੁਰਗਾ ਆ ਸ਼ਕਤੀ ਭਵਾਨੀ ਸ਼ੀਤਲਾ ਦੇਵੀ ਦੇ ਭਗਤਾਂ ਦਾ ਦੁੱਖ ਲੈ ਕੇ ਆਏ ਹਾਂ। ਜਿਹੜੀ ਮੰਦਿਰ 'ਚ ਬੇਅਦਬੀ ਕੀਤੀ ਗਈ ਹੈ, ਉਹ ਦੋਸ਼ੀ ਗ੍ਰਿਫਤਾਰ ਕੀਤੇ ਜਾਣੇ ਚਾਹੀਦੇ ਆ। ਐਸਾ ਸਬਕ ਸਿਖਾਇਆ ਜਾਵੇ ਉਹਨਾਂ ਨੂੰ ਫੜ ਕੇ ਜਿਹੜਾ ਸਾਰਾ ਸੰਸਾਰ ਯਾਦ ਕਰੇ। ਇਹ ਮੰਗ ਲੈ ਕੇ ਅੱਜ ਸਾਰੇ ਹਿੰਦੂ ਸੰਗਠਨ ਦੇ ਤਮਾਮ ਸਾਡੇ ਲੋਕ ਸੀਪੀ ਸਾਹਿਬ ਦੇ ਦਫ਼ਤਰ ਆਏ ਨੇ ਵੀ ਸਾਡੀ ਭਾਵਨਾ ਦਾ ਖਿਆਲ ਰੱਖਦੇ ਹੋਏ ਜਿਨ੍ਹਾਂ ਨੇ ਸਾਡੇ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ, ਜਿਨ੍ਹਾਂ ਨੇ ਸਾਡੇ ਮੰਦਰਾਂ ਦੀ ਬੇਅਦਬੀ ਕੀਤੀ ਹੈ, ਉਹਨਾਂ ਨੂੰ ਐਸਾ ਸਬਕ ਸਿਖਾਏ ਵੀ ਸਾਰੇ ਜਿੰਨੇ ਵੀ ਦੁਨੀਆ ਭਰ ਦੇ, ਲੁਧਿਆਣਾ ਸ਼ਹਿਰ ਦੇ ਨਹੀਂ, ਪੂਰੇ ਪੰਜਾਬ ਦੇ, ਦੇਸ਼ ਭਰ ਦੇ ਜਿਹੜੇ ਚੋਰ ਉਚੱਕੇ ਨੇ, ਜਿਹੜੇ ਦੇਵੀ ਦੇਵਤੇ ਦਾ ਅਪਮਾਨ ਕਰਦੇ ਨੇ, ਉਹਨਾਂ ਨੂੰ ਕੜਾ ਸਬਕ ਮਿਲੇ।
ਉਹਨਾਂ ਵੱਲੋਂ ਇੱਕੋ ਗੱਲ ਕਹੀ ਗਈ ਵੀ ਜਲਦ ਅਸੀਂ ਨਤੀਜੇ ਤੇ ਪਹੁੰਚਣ ਵਾਲੇ ਹਾਂ। ਅਸੀਂ ਉਹਨਾਂ ਦਾ ਜਿੱਦਾਂ ਜਿੱਦਾਂ ਜਿਸ ਰੂਟ ਤੇ ਉਹ ਗਏ ਨੇ, ਅਸੀਂ ਉਹਨਾਂ ਦਾ ਲਗਾਤਾਰ ਪਿੱਛਾ ਕਰ ਰਹੇ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ। ਇੱਕ ਅੱਧੇ ਦਿਨ 'ਚ ਤੁਹਾਨੂੰ ਅਸੀਂ ਰਿਜ਼ਲਟ ਦੇਵਾਂਗੇ।
ਟੰਡਨ ਜੀ, ਕਿਆ ਇਹ ਇੱਕੋ ਹੀ ਘਰ ਇਹਨਾਂ ਨੂੰ ਟਾਰਗੇਟ ਹੁੰਦਾ, ਹੋਰ ਕੁਝ ਨਹੀਂ ਦਿਖਦਾ?
ਸਾਡੇ ਕੁਝ ਸਾਲ ਪਹਿਲਾਂ ਅਗਰ ਗੱਲ ਕੀਤੀ ਜਾਂਦੀ ਸੀਗੀ, ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਪਰ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਮੰਦਰਾਂ ਦੀਆਂ ਬੇਅਦਬੀਆਂ ਕੀਤੀਆਂ ਜਾ ਰਹੀਆਂ, ਸਾਡੇ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ ਜਾ ਰਿਹਾ, ਜਿਹੜੀ ਸਾਨੂੰ ਸਾਜ਼ਿਸ਼ ਦੀ ਬੋ ਆ ਰਹੀ ਹੈ। ਅਸੀਂ ਉਹ ਵੀ ਆਪਣਾ ਦੁੱਖ ਪ੍ਰਗਟ ਕੀਤਾ, ਅਸੀਂ ਆਪਣਾ ਪਕਸ਼ ਰੱਖਿਆ ਪ੍ਰਸ਼ਾਸਨ ਦੇ ਅੱਗੇ ਵੀ ਇਹਦੇ ਵੀ ਤਹਿਤ ਜਾਂਚ ਕੀਤੀ ਜਾਵੇ ਵੀ ਲਗਾਤਾਰ ਹੁਣ ਮੰਦਰ ਹੀ ਕਿਉਂ ਟਾਰਗੇਟ ਕੀਤੇ ਜਾ ਰਹੇ ਨੇ।
ਪੰਜਾਬ ਨੂੰ, ਹਾਂ।
ਉਹਨਾਂ ਨੇ ਸੰਗਿਆਨ ਦਿੱਤਾ ਵਾ, ਦੇਖਦੇ ਹਾਂ ਕੀ ਹੁੰਦਾ ਅਗਲੀ ਕਾਰਵਾਈ। ਅਗਰ ਕਾਰਵਾਈ ਨਹੀਂ ਹੁੰਦੀ, ਦੋਸ਼ੀ ਨਹੀਂ ਫੜੇ ਜਾਂਦੇ, ਤਾਂ ਪੂਰਾ ਲੁਧਿਆਣਾ ਸ਼ਹਿਰ ਬੰਦ ਕਰਾਇਆ ਜਾਏਗਾ।
ਟੰਡਨ ਸਾਹਿਬ, ਤੁਸੀਂ ਕੁਝ ਦਿਨ ਪਹਿਲੇ ਆਏ ਸੀ, ਧੀਰੇਂਦਰ ਸ਼ਾਸਤਰੀ ਨੂੰ ਲੈ ਕੇ ਵੀ ਤੁਸੀਂ ਇੱਕ ਪ੍ਰਦਰਸ਼ਨ ਕੀਤਾ ਸੀ ਕਿ ਉਹਦੇ ਉੱਤੇ ਵੀ ਮਾਫੀ ਮੰਗੀ ਜਾਏ।
ਮਹਿਕਮੇ ਨੂੰ
ਆਹ ਦੂਸਰਾ ਕਾਂਡ ਹੋ ਗਿਆ।
ਕਿਹੜਾ ਸ਼ਾਸਤਰੀ?
ਧੀਰੇਂਦਰ ਸ਼ਾਸਤਰੀ ਦੀ ਜਦੋਂ ਹਰੀਕਾ ਮੰਦਿਰ ਘਟਨਾਕ੍ਰਮ ਹੋਇਆ ਸੀ, ਤੁਹਾਨੂੰ
ਧੀਰੇਂਦਰ ਸ਼ਾਸਤਰੀ ਤੇ ਉਹ ਜਿਹੜੀ ਉਹਨੇ ਪਰਵਾਨੇ ਨੇ ਕਹੀ ਸੀ, ਪਰਵਾਨੇ
ਬਿਲਕੁਲ ਬਿਲਕੁਲ।
ਲੱਗਦਾ ਹੈ ਕਿ ਉਹਦੇ ਤੇ ਵੀ ਕੁਝ ਨਹੀਂ ਹੋਇਆ ਤਾਂ ਹੁਣ ਵੀ ਕੁਝ ਨਹੀਂ ਹੋ ਰਿਹਾ, ਤੇ ਲੱਗਦਾ ਕਿ ਤੁਹਾਨੂੰ ਕਿ
ਵਾਲੀ ਗੱਲ ਤੇ। ਹਾਂ,
ਮੈਂ ਕਿਹਾ ਪੱਤਰਕਾਰ ਸਾਹਿਬ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ।
ਇਸ
ਸਾਡੇ ਦੇਵੀਆਂ ਦਾ ਅਪਮਾਨ ਕੀਤਾ, ਸਾਡੀ ਮਾਂ ਸ਼ੀਤਲਾ ਦੀ ਪਿੰਡੀ ਦਾ ਸਰੂਪ ਖੰਡਿਤ ਕੀਤਾ, ਮੇਰੇ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਨੂੰ ਖੰਡਿਤ ਕੀਤਾ। ਅਗਰ ਨਾ ਰਿਜ਼ਲਟ ਆਏ, ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ। ਮੈਂ ਤੁਹਾਨੂੰ ਫਿਰ
ਅਗਲਾ ਸਟੈਪ ਕੀ ਹੋਊਗਾ?
ਇਹਨੂੰ ਕਿਤੇ ਹੀ ਨਹੀਂ।
ਮੈਂ ਕਹਿ ਰਿਹਾ ਲੁਧਿਆਣਾ ਬੰਦ ਕਰਾਇਆ ਜਾਏਗਾ ਸਾਰੇ ਪੰਜਾਬ ਦੇ।
ਹਾਂ, ਬੰਦ ਤੋਂ ਇਲਾਵਾ ਵੱਡਾ ਸੰਘਰਸ਼ ਹੈ।
ਕਿਆ ਹੋਗਾ?
ਹਾਂ ਹਾਂ, ਬੰਦ ਹੋਊਗਾ।
ਜੈਕਾਰਾ ਏ ਵੀਰ ਬਜਰੰਗੇ।
ਕਿਆ ਹੋਗਾ?
ਲੁਧਿਆਣਾ ਬੰਦ, ਲੁਧਿਆਣਾ
ਕਿਆ ਹੋਗਾ?
ਲੁਧਿਆਣਾ ਬੰਦ,
ਬੰਦ।
ਅਗਰ ਸਾਨੂੰ ਨਤੀਜੇ ਨਾ ਮਿਲੇ, ਅਗਰ ਦੋਸ਼ੀ ਨਾ ਫੜੇ ਗਏ, ਸਾਫ਼ ਕਹਿ ਰਹੇ ਹਾਂ ਤੁਹਾਡੇ ਮੂੰਹ ਤੇ ਚੈਨਲ ਦੇ ਰਾਹੀਂ, ਕਿਆ ਹੋਗਾ?
ਹਾਂ,
ਲੁਧਿਆਣਾ ਬੰਦ।
ਬਿਲਕੁਲ ਲੁਧਿਆਣਾ ਬੰਦ ਕਰਾਇਆ ਜਾਏਗਾ, ਜਦ ਤੱਕ ਨਹੀਂ ਖੁੱਲਣ ਦਿੱਤਾ ਜਾਏਗਾ ਜਦ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ।
ਕਿਉਂਕਿ
ਡੀਸੀਪੀ ਸ਼ੁਭਮ ਅਗਰਵਾਲ ਜੀ ਨਾਲ ਹੋਏ ਨੇ, ਉਹਨਾਂ ਦੇ ਨਾਲ ਹੋਰ ਏਸੀਪੀ ਰਜੇਸ਼ ਸ਼ਰਮਾ ਜੀ ਬੈਠੇ, ਸੀਨੀਅਰ ਅਧਿਕਾਰੀ ਬੈਠੇ ਸੀਗੇ।
ਸੀਨੀਅਰ ਅਧਿਕਾਰੀ ਸੀਗੇ
ਸਾਨੂੰ ਆਸ਼ਵਾਸਨ ਦਿੱਤਾ, ਕਹਿੰਦੇ ਅਸੀਂ ਮਗਰ ਲੱਗੇ ਹਾਂ ਵੀ ਸਾਨੂੰ ਟਾਈਮ ਦਿਓ, ਇੱਕ ਅੱਧੇ ਦਿਨ 'ਚ ਅਸੀਂ ਦੋਸ਼ੀ ਤੁਹਾਡੇ ਸਾਹਮਣੇ ਹਾਜ਼ਰ ਕਰਾਂਗੇ।
ਮੰਦਰ ਦੀ ਕਮੇਟੀ ਨਾਲ ਗੱਲਬਾਤ ਹੋਈ, ਕੋਈ ਸਾਥ ਦੇ ਰਹੇ ਨੇ ਤੁਹਾਡਾ?
ਬਿਲਕੁਲ ਨਾਲ ਆਏ ਨੇ ਉਹ ਵੀ, ਬਿਲਕੁਲ ਸਾਰੀ ਕਮੇਟੀ ਨਾਲ ਆਏ, ਇਲਾਕੇ ਦੇ ਲੋਕ ਨਾਲ ਆਏ ਨੇ। ਸਾਥ ਕਿਉਂ ਨਹੀਂ ਦੇਣਗੇ?
ਆਮ ਸੰਗਤ ਨਾਲ। ਹਾਂ,
ਭਗਤ ਨੇ ਜਿਹੜੇ ਰੋਜ਼ ਉੱਥੇ ਜਾ ਕੇ ਅਰਦਾਸਾਂ ਲਾਉਂਦੇ ਨੇ ਪ੍ਰਭੂ ਨੂੰ, ਜਿਹੜੇ ਰੋਜ਼ ਉੱਥੇ ਜਾ ਕੇ ਭਗਵਾਨ ਭੋਲੇਨਾਥ ਕੋਲੋਂ ਮਿੰਨਤਾਂ ਕਰਕੇ ਅਰਦਾਸ ਲਾ ਕੇ ਆਪਣੇ ਲਈ ਘਰ ਲਈ ਸੁੱਖ ਸਾਮਲਾ ਮੰਗਦੇ ਨੇ, ਸੁੱਖ ਸਮਰਿੱਧੀ ਮੰਗਦੇ ਨੇ, ਉਹ ਕਿਉਂ ਨਹੀਂ ਨਾਲ ਆਣਗੇ? ਉਹ ਤਾਂ
ਕੱਲ ਤੁਸੀਂ ਹੋਰ ਵੀ ਲੋਕਾਂ ਨੂੰ ਕਹਿ ਰਹੇ ਸੀਗੇ ਵੀ ਕਿ ਇਹ ਲੋਕ ਨਾਲ ਨਹੀਂ ਖੜਦੇ, ਜਿਵੇਂ ਜਗਰਾਤੇ ਕਰਾਉਂਦੇ ਆ, ਉੱਥੇ ਇਕੱਠ ਹੁੰਦਾ।
ਅਪੀਲ ਕੀਤੀ ਅਸੀਂ ਅਪੀਲ ਕੀਤੀ ਵੀ ਸਾਰਿਆਂ ਨੂੰ। ਦੇਖੋ, ਅੱਜ ਅਸੀਂ ਇਹ ਨਹੀਂ ਕਿਹਾ ਤੁਸੀਂ ਅੱਜ ਆਓ, ਅਸੀਂ ਕਿਹਾ ਵੀ ਘਰੇ ਬਹਿ ਕੇ ਵੀ ਨਿੰਦਾ ਕਰਨੀ ਚਾਹੀਦੀ। ਕਿਤੇ ਵੀ ਕੋਈ ਘਟਨਾ ਹੁੰਦੀ ਹੈ, ਆਪਾਂ ਨੂੰ ਰੋਸ ਪ੍ਰਗਟ ਕਰਨਾ ਚਾਹੀਦਾ। ਅਪੀਲ ਕੀਤੀ।
ਬਹੁਤ ਬਹੁਤ ਸਾਰੀਆਂ ਸੰਸਥਾਵਾਂ ਆਈਆਂ, ਦੱਸੋ।
ਆਈਆਂ ਸੰਸਥਾਵਾਂ ਅੱਜ ਵੀ ਆਈਆਂ, ਨੋ ਡਾਊਟ।
ਸਮਾਜਿਕ ਧਾਰਮਿਕ ਕਾਫੀ।
ਅਸੀਂ ਸਾਰਿਆਂ ਨੂੰ ਬੁਲਾਇਆ ਨਹੀਂ ਹੈ, ਅਸੀਂ ਸਿਰਫ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਨੂੰ
ਹਾਂ।
ਪ੍ਰਸ਼ਾਸਨ ਨੂੰ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਦੋਸ਼ੀ ਫੜੇ ਜਾਣੇ ਚਾਹੀਦੇ ਆ, ਨਾ ਫੜੇ ਗਏ ਤਾਂ ਲੁਧਿਆਣਾ ਸ਼ਹਿਰ ਬੰਦ ਕਰਾਇਆ ਜਾਏਗਾ।